ਪੂਰੇ ਪੰਜਾਬ ਭਰ ਦੇ ਵਿੱਚ ਬਲੈਕਆਊਟ ਜਿਹੜਾ ਉਸ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ। ਪਰ ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਲੋਕ ਟੈਨਸ਼ਨ ਦੇ ਵਿੱਚ ਨੇ, ਬਹੁਤ ਸਾਰੇ ਲੋਕ ਫੋਨ ਕਰਦੇ ਨਜ਼ਰ ਆ ਰਹੇ ਨੇ ਕਿ ਕਿਤੇ ਜੰਗ ਤਾਂ ਨਹੀਂ ਲੱਗਣ ਵਾਲੀ, ਕੋਈ ਇਹੋ ਜਿਹਾ ਮਾਹੌਲ ਤਾਂ ਨਹੀਂ ਬਣਨ ਵਾਲਾ ਜੋ ਬਲੈਕਆਊਟ ਯਾਨੀ ਕਿ ਰਾਤ ਨੂੰ ਅੱਧਾ ਅੱਧਾ ਘੰਟਾ ਹਨੇਰਾ ਕਰਵਾਇਆ ਜਾ ਰਿਹਾ ਹੈ। ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਪੂਰੀ ਜਾਣਕਾਰੀ ਲਵਾਂਗੇ, ਸਾਡੇ ਕੋਲੇ ਫਿਰੋਜ਼ਪੁਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜੀ ਮੌਜੂਦ ਨੇ। ਸਰ, ਲੋਕ ਥੋੜਾ ਜਿਹਾ ਡਰੇ ਹੋਏ ਆ ਇਸ ਗੱਲ ਨੂੰ ਲੈ ਕੇ ਵੀ ਅੱਗੇ ਨਹੀਂ ਕਦੇ ਹੋਇਆ ਲੰਮੇ ਸਮੇਂ ਤੋਂ, ਔਰ ਹਨੇਰਾ ਕਰਵਾ ਕੇ ਰਾਤ ਨੂੰ ਕੀ ਇਹੋ ਜਿਹੀ ਚੈਕਿੰਗ, ਇਹੋ ਜਿਹਾ ਕੀ ਕੀਤਾ ਜਾ ਰਿਹਾ, ਉਸ ਭਾਸ਼ਾ ਜ਼ਰੂਰ ਸਮਝਾਓ ਲੋਕਾਂ ਨੂੰ ਵੀ ਲੋਕ ਜਿਹੜੇ ਡਰ ਆ ਉਹ ਜ਼ਰੂਰ ਉਹਨਾਂ ਦਾ ਨਿਕਲੇ ਜੀ।
ਤੁਹਾਡੀ ਸਹੀ ਗੱਲ ਹੈ ਜੀ, ਮੈਂ ਇਹੀ ਦੱਸਣਾ ਚਾਹੁੰਦਾ ਇੱਥੇ, ਇਹਨੂੰ ਮੌਕ ਡਰਿਲ ਕਹਿੰਦੇ ਆ ਵੀ ਇੱਕ ਅਭਿਆਸ ਹੈ ਵੀ ਇਹ ਕੋਈ ਆਪਾਂ ਕਿਸੇ ਚੀਜ਼ ਦਾ ਅਭਿਆਸ ਕਰਨਾ, ਉਹਨੂੰ ਮੌਕ ਡਰਿਲ ਕਹਿੰਦੇ ਆ ਵੀ ਜੇ ਇਨ ਕੇਸ ਆਫ ਐਮਰਜੈਂਸੀ, ਜਦੋਂ ਕਿਤੇ ਲੋੜ ਪੈਣ ਤੇ ਤਾਂ ਆਪਾਂ ਉਦੋਂ ਕੀ ਕਰਨਾ ਹੁੰਦਾ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਜਦੋਂ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਹੁੰਦਾ ਤਾਂ ਜੇ ਕਿਤੇ ਰੱਬ ਨਾ ਕਰੇ ਜੇ ਕੋਈ ਅਜਿਹੀ ਸਿਚੁਏਸ਼ਨ ਆਉਂਦੀ ਹੈ ਤਾਂ ਉਦੋਂ ਬੰਦੇ ਨੂੰ ਇਸ ਬਾਰੇ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕਰਨਾ ਕੀ ਹੈ। ਮੌਕ ਡਰਿਲ ਆਪਣੇ ਜਿਹੜੇ ਸਾਰੇ ਰਿਸੋਰਸਸ ਆ, ਸਾਡੀ ਜਿਹੜੀ ਪ੍ਰੀਪੇਅਰਡਨੈਸ, ਪੁਲਿਸ ਦੀ ਪ੍ਰੀਪੇਅਰਡਨੈਸ ਕੀ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਕੀ ਪ੍ਰੀਪੇਅਰਡਨੈਸ ਹੈ ਤੇ ਜਿਹੜੇ ਜਿਹੜੇ ਵੀ ਸੁਰੱਖਿਆ ਫੋਰਸਸ ਇਸ ਦੇ ਵਿੱਚ ਹੁੰਦੇ ਆ ਇਨਵੋਲਵਡ, ਉਹਨਾਂ ਦੀ ਪ੍ਰੀਪੇਅਰਡਨੈਸ ਚੈੱਕ ਕਰਨ ਨੂੰ ਤੇ ਸੈਕੰਡਲੀ ਅਭਿਆਸ ਕਰਨ ਨੂੰ ਵੀ ਆਹ ਸਟੈਪਸ ਹੁੰਦੇ ਇਹਦੇ 'ਚ ਕਰਨੇ ਅਤੇ ਪਬਲਿਕ ਨੂੰ ਉਹਨਾਂ ਦੇ ਕਰਨਯੋਗ ਗੱਲਾਂ ਤੇ ਨਾ ਕਰਨਯੋਗ ਗੱਲਾਂ ਦੱਸਣ ਵਾਸਤੇ ਇਹ ਅਭਿਆਸ ਕੀਤਾ ਜਾਂਦਾ ਹੈ। ਵੀ ਉਸ ਦੇ ਵਿੱਚ ਜਿਵੇਂ ਬਲੈਕ ਆਊਟ ਦੀ ਗੱਲ ਕਰਦੇ ਹਾਂ ਆਪਾਂ, ਜੇ ਇਹ ਬਲੈਕ ਆਊਟ ਦਾ ਮੌਕ ਡਰਿਲ, ਬਲੈਕ ਆਊਟ ਦੀ ਮੌਕ ਡਰਿਲ ਹੈ ਤਾਂ ਇਹਦਾ ਮਤਲਬ ਹੁੰਦਾ ਹੈ ਵੀ ਉਹਦਾ ਆਪਾਂ ਅਭਿਆਸ ਕਰਨਾ ਹੈ ਵੀ ਬਲੈਕ ਆਊਟ ਦੌਰਾਨ ਵੀ ਤੁਸੀਂ ਕੀ ਕਰਨਾ ਹੈ। ਲਾਈਟ ਦੂਸਰੀ ਕੋਈ ਛੋਟੀ ਜਿਹੜੀ ਆਪਣੀ ਜਨਰੇਟਰ ਤੋਂ, ਇਨਵਰਟਰ ਤੋਂ, ਉਹ ਵੀ ਨਹੀਂ ਚਲਾਉਣੀ, ਕੰਪਲੀਟਲੀ ਬਲੈਕ ਆਊਟ ਹੁੰਦਾ ਤੇ ਇਹ ਉਸ ਨੂੰ ਆਬਜ਼ਰਵ ਕਰਨਾ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਹੋਵੇ ਵੀ in case of real emergency ਆਪਾਂ ਕੀ ਕਰਨਾ। ਇਹਦੇ ਵਿੱਚ ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਇਸ ਸਮੇਂ ਕੋਈ ਅਜਿਹੀ ਗੱਲ ਨਹੀਂ ਹੈ ਵੀ ਇਹ ਸਿਰਫ ਇੱਕ ਅਭਿਆਸ ਹੈ ਤੇ ਅਭਿਆਸ ਨੂੰ ਉਸੇ ਤਰੀਕੇ ਦੇ ਨਾਲ ਆਪਾਂ ਦੇਖਣਾ ਚਾਹੀਦਾ ਤਾਂ ਕਿ ਆਪਾਂ ਨੂੰ ਪਤਾ ਹੋਵੇ ਵੀ ਅਜਿਹੀ ਹਾਲਤ ਵਿੱਚ ਕੀ ਕਰਨਾ ਹੁੰਦਾ।
ਇਹ ਸਰ, ਇਹ ਹੁੰਦਾ ਜਦੋਂ ਕੋਈ ਵੀ ਚੀਜ਼ ਮਾਹੌਲ ਬਣਦਾ ਜਾਂ ਕੋਈ ਸਥਿਤੀ ਬਣਦੀ, ਉਦੋਂ ਇਹ ਚੀਜ਼ਾਂ ਪਹਿਲਾਂ ਤੋਂ ਵੀ ਹੁੰਦੀਆਂ ਆ ਰਹੀਆਂ ਨੇ ਜੀ ਇਹ?
ਹਾਂਜੀ, ਮੌਕ ਡਰਿਲਸ ਅਸੀਂ ਕਈ ਚੀਜ਼ਾਂ ਦੀਆਂ ਕਰਦੇ ਰਹਿੰਦੇ ਹਾਂ ਤੇ ਇਸ ਕਰਕੇ ਜਿਵੇਂ ਸਾਡੇ ਵੀ ਜੇ ਕਈ ਵਾਰ ਅਸੀਂ ਆਪਣੇ ਪੁਲਿਸ ਦੀ ਪ੍ਰੀਪੇਅਰਡਨੈਸ ਚੈੱਕ ਕਰਨ ਨੂੰ ਅਸੀਂ ਮੌਕ ਡਰਿਲਸ ਕਰਦੇ ਰਹਿੰਦੇ ਹਾਂ, ਉਹ ਕਈ ਵਾਰ ਆਮ ਪਬਲਿਕ ਦੇ ਧਿਆਨ ਵਿੱਚ ਨਹੀਂ ਆਉਂਦੀਆਂ ਕਿਉਂਕਿ ਸਾਡਾ ਹੀ ਇੰਟਰਨਲ ਮੈਟਰ ਹੁੰਦਾ। ਤੇ ਇਵੇਂ ਹੀ ਇਸ ਦੇ ਵਿੱਚ ਪਬਲਿਕ ਵੀ ਇਨਵੋਲਵਡ ਹੈ, ਜੇ ਪਬਲਿਕ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਸ ਸਿਚੁਏਸ਼ਨ 'ਚ ਉਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਉਸ ਸੰਬੰਧੀ ਇਹ ਅਭਿਆਸ ਕਹਿ ਸਕਦੇ ਹਾਂ, ਡਰਿਲ ਕਹਿ ਸਕਦੇ ਹਾਂ।
ਵੈਸੇ ਤੁਸੀਂ ਕਲੀਅਰ ਵੀ ਕਰਤਾ, ਲੇਕਿਨ ਫਿਰ ਵੀ ਜਿਹੜੇ ਫਿਰੋਜ਼ਪੁਰ ਵਾਸੀ ਨੇ, ਜਿਵੇਂ ਕੈਂਟ ਦੇ ਵਿੱਚ ਬੀਤੇ ਦਿਨੀ ਹੋਇਆ, ਹੁਣ ਸਿਟੀ ਦੀ ਵੀ ਗੱਲ ਕੀਤੀ ਜਾ ਰਹੀ, ਥੋੜਾ ਜਿਹਾ ਡਰ ਕਿਤੇ ਨਾ ਕਿਤੇ ਆ ਜਾਂਦਾ ਵੀ ਇਹ ਅਭਿਆਸ ਕੀਤਾ ਜਾ ਰਿਹਾ, ਸ਼ਾਇਦ ਕਿਤੇ ਮਾਹੌਲ ਨਾ ਕ੍ਰੀਏਟ ਹੋ ਜੇ, ਸ਼ਾਇਦ ਕੁਝ ਹੋ ਜੇ। ਸਾਨੂੰ ਵੀ ਲੋਕ ਕਮੈਂਟ ਮੈਸੇਜ ਕਰ ਰਹੇ ਨੇ ਕਿ ਸਾਨੂੰ ਸਹੀ ਜਾਣਕਾਰੀ ਜ਼ਰੂਰ ਦਿਓ, ਔਰ ਤੁਸੀਂ ਜ਼ਿਲ੍ਹੇ ਦੇ ਮੁਖੀ ਹੋ, ਤੁਹਾਡੇ ਤੱਕ ਤਾਂ ਜਿਹੜੀ ਆਰਮੀ ਦੇ ਨਾਲ ਜਾਂ ਤੁਹਾਡੇ ਸਾਰੇ ਦੇ ਸੰਪਰਕ ਹੁੰਦੇ ਆ, ਵੀ ਕੀ ਸਥਿਤੀ ਆ ਮੌਜੂਦਾ? ਕੋਈ ਹੈ ਖਤਰੇ ਵਾਲੀ ਗੱਲ, ਕੋਈ ਹੈ ਡਰਨ ਵਾਲੀ ਮਾੜੀ ਮੋਟੀ ਗੱਲ ਜਾਂ ਨਹੀਂ?
ਨਹੀਂ, ਦੇਖੋ, ਇਸ ਟਾਈਮ ਤੇ ਕੋਈ ਪ੍ਰੋਬਲਮ ਨਹੀਂ ਹੈ, ਸਾਰਾ ਕੁਝ ਠੀਕ ਹੈ। ਬਟ ਆਪਾਂ ਨੂੰ ਜੇ ਜਿਵੇਂ ਕਹਿੰਦੇ ਹੁੰਦੇ ਆ ਵੀ think of the worst, hope for the best, ਤੇ ਆਪਾਂ ਨੂੰ ਜਦੋਂ ਵੀ ਕੋਈ ਆਪਾਂ ਅਭਿਆਸ ਕਰਦੇ ਹਾਂ ਕਿਸੇ ਚੀਜ਼ ਦਾ, ਮੌਕ ਡਰਿਲ ਕਰਦੇ ਹਾਂ, ਆਪਾਂ ਨੂੰ ਇਹੀ ਹੁੰਦਾ ਵੀ ਰੱਬ ਨਾ ਕਰੇ ਜੇ ਅਜਿਹੀ ਕੋਈ ਸਿਚੁਏਸ਼ਨ ਆਉਂਦੀ ਹੈ, ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਕਰਨਾ। ਇਹਦਾ ਇਹ ਮਤਲਬ ਨਹੀਂ ਕੋਈ ਵੀ ਐਮਰਜੈਂਸੀ ਸਿਚੁਏਸ਼ਨ ਆ ਹੀ ਰਹੀ ਹੈ, ਬਟ ਇਹ ਇਸ ਕਰਕੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਵੀ ਅਜਿਹੀ ਇਸ ਸਮੇਂ ਕੋਈ ਸਿਚੁਏਸ਼ਨ ਨਹੀਂ ਹੈ, ਇਸ ਕਰਕੇ ਕਿਸੇ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ।
ਔਰ ਸਰ, ਟਰਾਲੀਆਂ ਤੇ ਕੁਝ ਕੁ ਲੋਕ ਸਮਾਨ ਦੀ ਵੀਡੀਓ ਆਈ ਸੀ, ਸ਼ਾਇਦ ਪੁਰਾਣੀ ਹੋ ਸਕਦੀ, ਕੁਝ ਲੋਕ ਇਹ ਵੀ ਪੁਸ਼ਟੀ ਕਰ ਰਹੇ ਨੇ, ਪਰ ਇਹੋ ਜਿਹਾ ਵੀ ਕੋਈ ਮਾਹੌਲ ਨਹੀਂ ਵੀ ਸਮਾਨ ਲੋਕ ਚੱਕ ਚੱਕ ਕੇ ਘਰ ਖਾਲੀ ਕਰ ਰਹੇ ਬਾਰਡਰ ਦੇ ਨੇੜੇ? ਕਿਉਂਕਿ ਅਗਰ ਇਹ ਚੀਜ਼ ਆਉਂਦੀ ਆ ਤਾਂ ਲੋਕ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਜਾਂਦੇ ਵੀ ਸਮਾਨ ਚੱਕਣਾ ਸ਼ੁਰੂ ਕਰਤਾ। ਕੋਈ ਆਈ ਇਹੋ ਜਿਹੀ ਇਨਫੋਰਮੇਸ਼ਨ ਵੀ ਸਮਾਨ ਚੱਕਿਆ ਕਿ ਨਹੀਂ?
ਨਹੀਂ ਜੀ ਨਹੀਂ, ਐਸੀ ਕੋਈ ਇਨਫੋਰਮੇਸ਼ਨ ਨਹੀਂ ਆਈ, ਕੋਈ ਸਮਾਨ ਵਗੈਰਾ ਚੱਕਣ ਦੀ ਕੋਈ ਇਨਫੋਰਮੇਸ਼ਨ ਨਹੀਂ, ਨਾ ਹੀ ਕਿਸੇ ਨੂੰ ਕਿਹਾ ਗਿਆ।
ਬਿਲਕੁਲ, ਤਾਂ ਇਹ ਪ੍ਰੋਪਰ ਜਾਣਕਾਰੀ ਸੀ। ਡਰਨ ਦੀ ਬਿਲਕੁਲ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਗਰ ਕੋਈ ਵੀ ਮੈਸੇਜ ਆਉਂਦਾ ਹੈ ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਉਸ ਦੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।